ਉਹ ਆਪਾਂ ਜਨਤਕ ਕਰ ਦਿਆਂਗੇ, ਤੁਹਾਨੂੰ ਪਤਾ ਲੱਗ ਜਾਣਾ ਸਾਰਾ। ਉਹ ਜਿਹੜੇ ਅੰਦਰ ਮੁੰਡੇ ਬੈਠੇ ਨੇ, ਮੈਂ ਉਹਨਾਂ ਨੂੰ ਕਿਹਾ ਵੀ ਜਿਹੜੀ ਐਲ ਸੀ ਡੀ ਲਾਈ ਹੈ, ਉਨੀ ਗੱਲ ਅਸੀਂ ਉਹ ਸਾਰਾ ਬੋਲ ਕੇ ਨਹੀਂ ਦਿਖਾ ਦੱਸ ਸਕਦੇ, ਨਾ ਹੀ ਸਾਡੇ ਚ ਉਹ ਜੋ ਅੰਦਰ ਸਥਿਤੀ ਦੇਖ ਕੇ ਆਏ ਅਸੀਂ। ਤਾਂ ਇਸ ਦੇ ਬਾਵਜੂਦ ਵੀ ਜੋ ਹਾਲਾਤ ਬਣ ਰਹੇ ਹੈ, ਪਹਿਲਾਂ ਤੁਹਾਨੂੰ ਸਾਰਿਆਂ ਨੂੰ ਉਹ ਜਿਹੜੀ ਅੰਦਰ ਸੱਚਾਈ ਹੈ, ਉਹ ਅਸੀਂ ਮੀਡੀਆ ਨੂੰ ਵੀ ਸਾਰੀ ਉਹ ਰਿਕਾਰਡਿੰਗ ਭੇਜ ਦਿੰਦੇ ਹਾਂ। ਸੋਨੂੰ ਵੀ ਅਸੀਂ ਜਿਹੜਾ ਆਪਣਾ ਐਲ ਸੀ ਡੀ ਲੱਗੀ ਹੈ, ਇਹਦੇ ਰਾਹੀਂ ਕਿੰਨੀ ਕੁ ਤਸਵੀਰ ਤੁਸੀਂ ਦੇਖ ਪਾਓਗੇ, ਉਹ ਵੀ ਅਸੀਂ ਦੱਸਾਂਗੇ। ਪਰ ਇਸ ਸਥਿਤੀ ਦੇ ਬਾਵਜੂਦ ਵੀ ਜਿਹੇ ਜਿਹੇ ਪ੍ਰਬੰਧ ਕੇਂਦਰ ਸਰਕਾਰ, ਪੰਜਾਬ ਸਰਕਾਰ ਕਰ ਰਹੀ ਹੈ, ਜਿੰਨੀਆਂ ਰਿਪੋਰਟਾਂ ਆਪਾਂ ਨਾਲ ਦੇ ਪਿੰਡਾਂ ਦੇ ਵਿੱਚੋਂ ਆਈ ਹੈ, ਵੱਡੇ ਪੱਧਰ ਤੇ ਜਿਹੜੀ ਪਿੰਡਾਂ ਦੇ ਵਿੱਚ ਪੁਲਿਸ ਛਾਉਣੀ ਬਣਾਉਣੀ, ਪੰਜ ਪੰਜ ਸੱਤ ਸੱਤ ਜਿਹੜੀਆਂ ਬੱਸਾਂ ਉਹ ਲਾਈਆਂ ਨੇ। ਚਲੋ ਉਹਨਾਂ ਦਾ ਹਮੇਸ਼ਾ ਹਕੂਮਤਾਂ ਇਹ ਕਰਦੀਆਂ ਹੁੰਦੀਆਂ ਨੇ, ਪਰ ਲੜਨ ਵਾਲੇ ਲੋਕ ਡੋਲਦੇ ਨਹੀਂ ਹੁੰਦੇ। ਲੜਨ ਵਾਲੇ ਲੋਕ ਇਹਨਾਂ ਦੀਆਂ ਕਾਰਵਾਈਆਂ ਤੋਂ ਪਿੱਛੇ ਨਹੀਂ ਹਟਦੇ ਹੁੰਦੇ। ਜਿੰਨੇ ਆਪਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਲੜਾਈ ਦੇ ਵਿੱਚ ਉਹਦੀ ਸੋਚ ਤੇ ਪੂਰੇ ਭਾਰਤ ਦੇ ਲੋਕਾਂ ਦੀਆਂ ਨਜ਼ਰਾਂ ਇਸ ਮੋਰਚੇ ਵੱਲ ਹੈ ਕਿ ਕੇਂਦਰ ਕੀ ਕਰਦੀ ਹੈ, ਤੇ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਉਹ ਸਾਹਮਣੇ ਹੈ, ਚੌਵੀ ਦਿਨ ਹੋ ਗਏ ਆ। ਮੈਂ ਕੇਰਾਂ ਤਸਵੀਰ ਸਾਰਿਆਂ ਆਪਾਂ ਨੂੰ ਮੀਡੀਆ ਦੇ ਸਾਹਮਣੇ ਆ ਜਾਣ ਦਿਓ, ਫਿਰ ਜੋ ਸਰਕਾਰ ਨੇ ਪ੍ਰਬੰਧ ਕਰੇ ਆ ਉਸ ਤੇ ਵੀ ਬੋਲ ਲਾਂਗੇ। ਇੰਨੇ ਚੱਕਰ ਆਉਣ ਦੇ ਬਾਵਜੂਦ ਵੀ, ਬੇਹੋਸ਼ ਹੋਣ ਦੇ ਬਾਵਜੂਦ ਵੀ ਮੈਂ ਬੋਲਣਾ ਹੈ ਜੀ ਲਾਜ਼ਮੀ। ਜੋ ਅੱਜ ਸੁਪਰੀਮ ਕੋਰਟ ਦੇ ਵਿੱਚ ਇਸ ਮੋਰਚੇ ਨੂੰ ਲੈ ਕੇ, ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜੋ ਕੱਲ੍ਹ ਦਾ ਪ੍ਰਸ਼ਾਸਨ ਵਿਉਂਤਬੰਦੀ ਬਣਾ ਰਿਹਾ, ਉਹ ਸਾਰਿਆਂ ਦੇ ਸਾਹਮਣੇ ਆ। ਐਸ ਆਪਣੇ ਹੋਟਲ ਵਾਲੀ ਜਗ੍ਹਾ ਤੇ ਮਿੰਨੀ ਹਸਪਤਾਲ ਦਾ ਨਾਂ ਦੇਣਾ, ਡਾਕਟਰ ਸਾਹਿਬਾਨ ਪਹਿਲਾਂ ਵੀ ਚੈੱਕਅਪ ਕਰਦੇ ਨੇ, ਅਸੀਂ ਕਦੇ ਮਨ੍ਹਾ ਨਹੀਂ ਕੀਤਾ। ਜਿਹੜੀ ਹੁਣ ਵੀ ਟੀਮ ਆਈ ਹੈ, ਉਹ ਆਈ ਕਿੰਨੀ ਹੈ? ਲਗਭਗ ਦੋ ਦਰਜਨਾਂ, ਦੋ ਦਰਜਨਾਂ ਟੀਮ ਨੇ ਆਉਣਾ ਤੇ ਉਹਨਾਂ ਦੇ ਵਿੱਚੋਂ ਪੰਜਾਹ ਪਰਸੈਂਟ ਕੋਟ ਸਾਨੂੰ ਡਾਕਟਰਾਂ ਵਾਲੇ ਦਿਸਣਗੇ ਤੇ ਰੋਲ ਕਮਾਂਡੋ ਦਾ ਹੋਊਗਾ। ਉਹਨਾਂ ਨੇ ਕਿਹਾ ਵੀ ਅਸੀਂ ਜ਼ਰੂਰੀ ਹੈ ਜੀ ਸਟੇਜ ਦੇ ਨੇੜੇ ਆਉਣਾ। ਸਟੇਜ ਦੇ ਨੇੜੇ ਦਾ ਆਉਣ ਦਾ ਮਤਲਬ ਡੱਲੇਵਾਲ ਸਾਹਿਬ ਨੂੰ ਮੋਰਚੇ ਚੋਂ ਚੱਕਣਾ, ਇਹ ਉਹਨਾਂ ਦੀ ਵਿਉਂਤਬੰਦੀ ਹੈ। ਸਾਰੀਆਂ ਜੋ ਮਨਾਂ ਦੇ ਵਿੱਚ ਪਈਆਂ ਸੀ, ਜੋ ਲੋਕ ਸੋਚ ਰਹੇ ਨੇ, ਉਹ ਤਸਵੀਰ ਸਾਹਮਣੇ ਆ ਜਾਊਗੀ ਭਰਾਵੋ। ਜੇ ਹਜੇ ਵੀ ਕੋਈ ਭੁਲੇਖੇ 'ਚ ਰਹਿ ਗਿਆ, ਫਿਰ ਉਹਦਾ ਕੋਈ ਇਲਾਜ ਨਹੀਂ। ਇੰਨੇ ਬੇਹੋਸ਼ ਹੋਣ ਦੇ ਬਾਵਜੂਦ ਵੀ ਇਹ ਕਹਿਣਾ ਵੀ ਨਹੀਂ, ਜਿੰਨੀ ਚਿਰ ਮੇਰੀ ਆਵਾਜ਼ ਹੈ ਤੁਸੀਂ ਲਾਜ਼ਮੀ ਮੈਨੂੰ ਬੁਲਾਓ, ਮੈਨੂੰ ਦੋ ਸ਼ਬਦ ਕਹਿਣੇ ਹੀ ਕਹਿਣੇ ਆ। ਮੈਂ ਉਹ ਡੇਢ ਘੰਟਾ ਸਾਨੂੰ ਬੀਪੀ ਜਿਹਦਾ ਉਹਨਾਂ ਦਾ ਇੱਕਦਮ ਡਾਊਨ, ਬਹੁਤ ਡਾਊਨ। ਜੇ ਡਾਕਟਰ ਸਾਹਿਬਾਨਾਂ ਨੂੰ ਦੱਸੀਏ ਉਹ ਤੋਂ ਜਵਾਬ ਦੇ ਜਾਣਗੇ, ਪਰ ਤੁਹਾਡੀਆਂ ਅਰਦਾਸਾਂ ਨੇ, ਤੁਹਾਡੇ ਜਾਪ ਨੇ ਕੇਰਾਂ ਉਸ ਸਥਿਤੀ ਦੇ ਵਿੱਚ ਡੱਲੇਵਾਲ ਸਾਹਿਬ ਨੂੰ ਲੈ ਆਂਦਾ। ਉਹ ਤਸਵੀਰ ਅਸੀਂ ਕੋਈ ਮੈਂ ਬੋਲ ਕੇ ਇਹ ਨਹੀਂ ਦੱਸਣਾ ਚਾਹੁੰਦਾ ਵੀ ਇਹ ਕੁਛ ਇਹ ਹੈ, ਉਹ ਤਸਵੀਰ ਤੁਹਾਡੇ ਸਾਹਮਣੇ ਆਜੂ ਕਿਹੜੀ ਸਥਿਤੀ ਦੇ ਵਿੱਚੋਂ ਡੱਲੇਵਾਲ ਸਾਹਿਬ ਮੁੜ ਕੇ ਆਪਣੇ ਚ ਆਏ ਨੇ। ਤਾਂ ਉਹ ਮੈਂ ਉਹਨਾਂ ਨੂੰ ਆਪਣੇ ਜਿੰਨੇ ਵੀ ਪ੍ਰਬੰਧਕ ਹੈ ਉਹ ਮਨੂ ਘਾਟ ਜੀ ਨੂੰ ਬੇਨਤੀ ਕਰਦਾ ਵੀ ਇੱਕ ਤਾਂ ਜਿਹੜੀ ਉਹ ਐਲ ਸੀ ਡੀ ਤੇ ਚਲਵਾ ਦਿਓ, ਇੱਕ ਮੀਡੀਆ ਨੂੰ ਵੀ ਉਹ ਸਾਰੀਆਂ ਰਿਪੋਰਟਾਂ ਦੇ ਦਿਓ। ਉਸ ਤੋਂ ਬਾਅਦ ਜੋ ਆਪਣਾ ਸੁਪਰੀਮ ਕੋਰਟ ਵਾਲਾ, ਜੇ ਦੋ ਸ਼ਬਦ ਬੋਲੇ ਗਏ ਜਾਂ ਨਾ ਬੋਲੇ ਗਏ, ਉਹ ਜਿਹੜੀ ਅਧੂਰੀ ਗੱਲ ਰਹਿ ਗਈ ਉਹਨੂੰ ਮਨੂ ਘਾਟ ਜੀ ਪੂਰੀ ਕਰ ਦੇਣਗੇ। ਮੈਂ ਫੇਰ ਇਸ ਸਥਿਤੀ ਦੇ ਵਿੱਚ ਪੰਜਾਬੀਆਂ ਨੂੰ ਅਪੀਲ ਕਰਦਾ ਤੇ ਸਾਡੇ ਦੋਨੇ ਫੋਰਮਾਂ ਦੇ ਆਗੂਆਂ ਨੂੰ ਬੇਨਤੀ ਕਰਦਾ ਕਿ ਉਡੀਕਿਓ ਨਾ, ਆਪਦੇ ਪਿੰਡ ਇਕਾਈਆਂ ਨੂੰ ਹੁਣੇ ਫੋਨ ਕਰੋ। ਰਾਤ ਨੂੰ ਸਾਡੀ ਬਹੁਤ ਵੱਡੀ ਭੀੜ ਹੋਣੀ ਚਾਹੀਦੀ ਆ।
ਜਿੰਨੀ ਜੇ ਉਹਨਾਂ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਆਪਦੇ ਬਚਾਅ ਲਈ ਸਾਡਾ ਘੱਟ ਨੁਕਸਾਨ ਹੋਵੇ, ਅਸੀਂ ਕਿਸੇ ਨਾਲ ਟੱਕਰਨਾ ਨਹੀਂ ਚਾਹੁੰਦੇ, ਪਰ ਆਪਦੇ ਬਚਾਅ ਲਈ ਆ ਸਾਡੀ ਸੰਗਤ, ਆ ਸਾਡੀਆਂ ਭੈਣਾਂ ਜਿਹੜੀਆਂ ਦਸ ਮਹੀਨਿਆਂ ਦੀ ਇੱਥੇ ਸੜਕਾਂ ਤੇ ਬੈਠੀਆਂ ਨੇ, ਇਹਨਾਂ ਨੂੰ ਬਚਾਇਆ ਕਿਵੇਂ ਜਾਵੇ, ਉਹ ਮੈਂ ਅਸੀਂ ਅਪੀਲ ਕੀਤੀ ਬਾਹਰ ਹੁੰਦੀ ਹੈ। ਇਸ ਕਰਕੇ ਆਪਾਂ ਪੂਰਾ ਮਨ ਬਣਾ ਕੇ ਕਿ ਮੋਰਚੇ ਨੂੰ ਜਿਵੇਂ ਤੁਸੀਂ ਰਾਤ ਸਾਰੇ ਨਾਕੇ ਵੱਡੀ ਗਿਣਤੀ ਦੇ ਵਿੱਚ ਪੂਰਾ ਪ੍ਰਬੰਧ ਕਾਇਮ ਕੀਤਾ, ਮੈਂ ਉਹ ਸਾਰੇ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਤੇ ਅਪੀਲ ਕੀਤੀ, ਸਾਨੂੰ ਲੱਗਦੀ ਸਥਿਤੀ ਕਿ ਅੱਜ ਸਰਕਾਰ ਅੱਜ ਨਾ ਕਰੇ ਕੱਲ੍ਹ ਕਰ ਦੇ, ਦੋ ਹੀ ਰਾਹ ਬਚੇ ਨੇ ਸਰਕਾਰ ਕੋਲੇ, ਜਾਂ ਤਾਂ ਫੌਰੀ ਸਾਡੀਆਂ ਮੰਗਾਂ ਲਾਗੂ ਕਰਦੇ, ਐਲਾਨ ਕਰਦੇ। ਸਾਡੀ ਪਾਰਲੀਮੈਂਟ ਕਮੇਟੀ ਨੇ ਸਰਬਸੰਮਤੀ ਨਾਲ ਰਿਪੋਰਟ ਦੇਤੀ ਹੈ, ਸਿਰਫ ਪ੍ਰਧਾਨ ਮੰਤਰੀ ਦਾ ਐਲਾਨ ਹੋਣਾ ਬਾਕੀ ਹੈ, ਉਹ ਕਹਦੇ ਵੀ ਮੈਂ ਨੋਟੀਫਿਕੇਸ਼ਨ ਜਾਰੀ ਕਰਦਾ, ਤਾਂ ਜਾਂ ਫਿਰ ਸਾਡੇ ਹੱਥਾਂ ਦੇ ਵਿੱਚ ਜਿਹੜਾ ਸਾਡਾ ਯੋਧਾ ਲੜ ਰਿਹਾ ਹੈ ਇਹਨੂੰ ਚੱਕਣ ਨਾ ਦੇਈਏ। ਹੁਣ ਇਹ ਦੋ ਜਿਹੜੇ ਆਪਣੇ ਕੋਲੇ ਤਸਵੀਰ ਦਿਸਦੀ ਹੈ ਸਾਹਮਣੇ, ਮੈਂ ਸਾਡੇ ਜਿੰਨੇ ਵੀ ਮੋਰਚੇ ਨਾਲ ਜੁੜੇ ਹੋ, ਜਿੰਨੇ ਸਾਡੇ ਹਮਾਇਤ ਤੇ ਆਏ ਹੋ, ਜਿੰਨੇ ਸਾਡੇ ਪੂਰੇ ਭਾਰਤ ਦੇ ਕਿਰਤੀ ਲੋਕਾਂ ਦੀਆਂ ਮੰਗਾਂ ਉਹਨਾਂ ਦੀ ਹਮਾਇਤ ਤੇ ਆਏ ਹੋ, ਜਿੰਨੇ ਵੀ ਸਾਡੇ ਆਗੂ ਵੱਖ-ਵੱਖ ਸੰਸਥਾ ਦੇ ਮਹਾਂਪੁਰਸ਼ ਜਿੰਨੇ ਵੀ ਡੱਲੇਵਾਲ ਸਾਹਿਬ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਇਸ ਕਰਕੇ ਅਸੀਂ ਉਹਨਾਂ ਤੋਂ ਮਾਫੀ ਚਾਹਾਂਗੇ। ਅਸੀਂ ਕੋਸ਼ਿਸ਼ ਕੀਤੀ ਸੀ ਵੀ ਉਹਨਾਂ ਦੀ ਥੋੜ੍ਹਾ ਥੋੜ੍ਹਾ ਗਰਮ ਪਾਣੀ ਕਰਕੇ ਲੱਤਾਂ ਨੂੰ ਮਾੜੀ ਜਿਹੀ ਮਾਲਿਸ਼ ਕਰ ਦਈਏ, ਢੂਹੀ ਨੂੰ ਕਰ ਦਈਏ। ਔਰ ਅਚਾਨਕ ਜਿਹੜਾ ਜਦੋਂ ਇਹ ਕਿਹਾ ਲੀੜੇ ਲਾਏ, ਉਹਨਾਂ ਨੂੰ ਚੱਕਰ ਆ ਗਿਆ, ਡਿੱਗ ਪਏ ਆ, ਉਲਟੀ ਆ ਗਈ ਸੀ। ਪੰਜ ਸੱਤ ਮਿੰਟ ਬੇਹੋਸ਼ ਰਹਿਣਾ, ਫਿਰ ਉਸ ਸਥਿਤੀ ਦੇ ਵਿੱਚ ਆਉਣਾ, ਇਹ ਸਾਰੀ ਤਸਵੀਰ ਤੁਹਾਡੇ ਸਾਹਮਣੇ ਆ। ਤਾਂ ਤੁਸੀਂ ਬਾਹਰ ਬੈਠੀ ਸੰਗਤ ਨੇ ਜਿਹੜਾ ਜਾਪ ਕੀਤਾ, ਅਸੀਂ ਉਸੇ ਸਥਿਤੀ ਦੇ ਵਿੱਚ ਫੇਰ ਆਏ ਹਾਂ। ਤਾਂ ਆਪਾਂ ਡੋਲਣਾ ਨਹੀਂ, ਲੜਨਾ। ਸਿਪਾਹੀਓ ਅਪੀਲ ਹੈ ਉਹ ਸਾਰੀ। ਮੈਂ ਸੁਖਜੀਤ ਭਾਈ ਨੂੰ, ਜਿਹੜੀ ਅਸੀਂ ਸੁਬਾਈ ਇਹਨਾਂ ਸਥਿਤੀ ਦੇ ਕਿ ਉਹ ਕੋਈ ਵੱਖਰੀ ਸੀ, ਇਹ ਜਿਹੜੀ ਹੁਣ ਸਥਿਤੀ ਬਣੀ ਹੈ, ਇਹਨਾਂ ਨੂੰ ਮੈਂ ਦੋ ਮਿੰਟ ਚਾਰ ਮਿੰਟ ਜਿਹੜੇ ਵੀ ਇਸ ਸਥਿਤੀ ਦੇ ਵਿੱਚ ਜਿੰਨੇ ਵੀ ਸਾਡੇ ਫੋਰਮ ਦੇ ਆਗੂ ਹੈ, ਜਿਹੜੇ ਬਾਹਰ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਜਿੰਨੇ ਵੀ ਸਾਡੇ ਫੋਰਮ ਦੇ ਆਗੂ ਆ, ਉਹ ਇੱਥੇ ਪਹੁੰਚਣ ਸਟੇਜ ਤੇ। ਤਾਂ ਆਪਾਂ ਜ਼ਰੂਰੀ ਇਸ ਜਿਹੜੀ ਸਥਿਤੀ ਦੇ ਵਿੱਚ ਉਹਨਾਂ ਨੂੰ ਕੋਈ ਫੈਸਲਾ ਲੈ ਸਕੀਏ। ਤਾਂ ਇਸ ਕਰਕੇ ਮੇਰੀ ਬੇਨਤੀ ਹੈ ਸੁਖਜੀਤ ਨੂੰ ਕਿ ਉਹ ਦੋ ਮਿੰਟ ਆਉਣ, ਆ ਕੇ ਜਿਹੜੀ ਆਪਣੀ ਉਹਨਾਂ ਦੀ ਇਸ ਸਰਕਾਰ ਦੀਆਂ ਜਿਹੜੀਆਂ ਵਿਉਂਤਬੰਦੀਆਂ ਉਹਨਾਂ ਨੂੰ ਵਿਚਾਰ ਕਰ ਸਕੀਏ। ਤਾਂ ਤੁਹਾਨੂੰ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਬੈਠਣ ਦੀ ਅਪੀਲ ਕਰੋ, ਆਪਾਂ ਚਲਾਉਣੇ ਐਲ ਸੀ ਡੀ। ਉਹ ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਇੱਧਰ ਇੱਕ ਤਾਂ ਮੀਡੀਆ ਨੂੰ ਸਾਰੀ ਰਿਪੋਰਟ ਦੇ ਦਿਓ। ਆ ਗਈ ਰਿਪੋਰਟ ਤੁਹਾਡੇ ਕੋਲੇ, ਸਾਰਿਆਂ ਕੋਲੇ? ਤੋ ਇੱਕ ਜੇ ਪੱਤਰਕਾਰ ਆਪਣਾ ਮੁੰਡਾ, ਉਹਦੀ ਡਿਊਟੀ ਲੱਗੀ ਵੀ ਹੈ, ਜੇ ਉਹ ਕਵਰ ਕਰ ਲਿਆ ਵੀ ਇੱਕ ਜਣਾ ਫੋਟੋਗ੍ਰਾਫਰ, ਜੇ ਇੱਕ ਜਿਹੜੇ ਦੀ ਡਿਊਟੀ ਆ, ਇੱਕ ਜਣਾ ਕਰ ਲਿਆਓ। ਤਾਂ ਦੂਜੀ ਆ ਜਿਹੜੀ ਅੰਦਰ ਉਹਨਾਂ ਦੀ ਜਿਹੜੀ ਤਸਵੀਰ ਆ, ਉਹ ਐਲ ਸੀ ਡੀ ਆ, ਉਹ ਵੀ ਚੱਲੂਗੇ। ਆਓ ਜੀ। ਫੌਜ ਚੋਂ ਰਿਟਾਇਰਮੈਂਟ ਹੋ ਕੇ ਆਏ ਨੇ ਜਾਂ ਕੋਈ ਪੁਲਿਸ ਮਹਿਕਮੇ ਚੋਂ ਰਿਟਾਇਰਮੈਂਟ ਹੋ ਕੇ ਆਏ ਨੇ, ਜੇ ਉਹਨਾਂ ਨੂੰ ਕਿਸਾਨਾਂ ਨਾਲ ਹਮਦਰਦੀ ਹੈ, ਜੇ ਉਹਨਾਂ ਨੂੰ ਡੱਲੇਵਾਲ ਸਾਹਿਬ ਦੀ ਸੋਚ ਤੇ ਜੋ ਸਥਿਤੀ ਦੇ ਵਿੱਚ ਆਏ ਹੈ, ਮੈਂ ਬੇਨਤੀ ਕਰਦਾ ਜੇ ਪੰਡਾਲ ਦੇ ਵਿੱਚ ਉਹ ਆਏ ਨੇ, ਜੋ ਵੀ ਫੌਜੀ ਭਰਾ ਰਿਟਾਇਰਮੈਂਟ ਹੋ ਕੇ, ਕਿੱਤਾ ਸਾਡਾ ਕਿਸਾਨੀ ਹੈ, ਫਿਰ ਵੀ ਜਿੰਨੇ ਮੋਰਚੇ 'ਚ ਆਏ ਨੇ, ਉਹਨਾਂ ਨੂੰ ਅਪੀਲ ਹੈ ਕਿ ਸਾਡੇ ਤੇ ਕੀ ਕਰ ਸਕਦੀ ਹੈ ਸਰਕਾਰ, ਕਿੱਧਰੋਂ ਹਮਲਾ ਕਰ ਸਕਦੀ ਹੈ, ਉਹ ਵਿਉਂ ਵਿਉਂਤਬੰਦੀ ਬਣਾ ਕੇ ਆਪਦੇ ਬਚਾਅ ਲਈ ਆਪਦੇ ਬਚਾਅ ਲਈ ਆਪਾਂ ਹੁਣੇ ਮੋਰਚੇ ਸਾਰੇ ਬਣਾ ਲਈਏ। ਰਾਤ ਵਾਲਾ ਸਮਾਂ ਉਹਨਾਂ ਨੂੰ ਨਾ ਦਈਏ। ਜਿੱਥੇ ਵੀ ਲਾਈਟਾਂ ਲੱਗਦੀਆਂ, ਆਪਾਂ ਲਾਈਟਾਂ ਲਾ ਦਈਏ, ਜਨਰੇਟਰ ਦਾ ਪ੍ਰਬੰਧ, ਜੋ ਵੀ ਉਹਨਾਂ ਨੇ ਕਹਿਣਾ, ਜੋ ਉਹਨਾਂ ਨੂੰ ਲੱਗਦਾ ਹੁੰਦਾ ਹੈ ਸਮੇਂ ਤੇ। ਸੁਖਜੀਤ ਜੀ, ਮੈਨੂੰ ਮੈਂ ਬੇਨਤੀ ਕਰਦਾ ਕਿ ਉਹ ਇਸ ਮਹਿਕਮੇ ਚੋਂ ਹੀ ਆਏ, ਰਿਟਾਇਰਮੈਂਟ ਹੋ ਕੇ ਆਏ ਨੇ, ਉਹਨਾਂ ਦੀ ਬੜੀ ਸਰਵਿਸ ਲੰਮੀ ਹੈ। ਤਾਂ ਜੇ ਹੋਰ ਵੀ ਜਿੰਨੇ ਸਾਡੇ ਭਰਾ ਇਸ ਮੋਰਚੇ ਦੇ ਵਿੱਚ ਨੇ, ਜਿਸ ਨੌਜਵਾਨ ਦੀ ਕੋਈ ਟ੍ਰੇਨਿੰਗ ਕੀਤੀ ਹੈ, ਉਹ ਵੀ ਸਾਨੂੰ ਲਾਜ਼ਮੀ ਨਾਂ ਲਿਖਵਾ ਦੇਣ, ਇੱਥੇ ਹਾਜ਼ਰੀ ਲਵਾਉਣ।
ਤੇ ਲਾਜ਼ਮੀ ਆਪਾਂ ਆਪਣਾ ਨੁਕਸਾਨ ਘੱਟ ਹੋਵੇ, ਬਚਾਅ ਕਰ ਸਕੀਏ। ਤਾਂ ਉਹ ਜੇ ਸਥਿਤੀ ਸਾਹਮਣੇ ਆਪਣੇ ਹੈਗੀ ਹੈ, ਤਾਂ ਇਸ ਗੱਲ ਦੀ ਆਪਾਂ ਜਿਹੜੀ ਸਵੇਰ ਸਾਡੀ ਮੀਟਿੰਗ ਹੋਈ ਸੀ, ਉਦੋਂ ਇਹ ਸਥਿਤੀ ਨਹੀਂ ਸੀ ਆਪਣੇ ਸਾਹਮਣੇ, ਤਾਂ ਉਹ ਸਥਿਤੀ ਆਪਾਂ ਹੁਣ ਵੇਖ ਲਈ ਹੈ। ਜੋ ਆਪਾਂ ਨੂੰ ਅਖੀਰ ਕਹੀ ਹੈ ਡੱਲੇਵਾਲ ਸਾਹਿਬ ਨੇ, ਅਖੀਰ ਹੁਣ ਗੱਲ ਕਿ ਮੇਰੀ ਤਾਂ ਬਾਜੀ ਆ ਤੁਹਾਡੇ ਲੋਕਾਂ ਦੇ ਵਿੱਚ ਹੈ, ਤੁਸੀਂ ਬਚਾਉਣਾ ਹੈ, ਇੱਕ ਇੱਕ ਸਾਹ ਤੁਹਾਡੇ ਲਈ ਹੈ, ਮੈਨੂੰ ਪੁਲਿਸ ਦੇ ਹੱਥ ਨਾ ਜਾਣ ਦਿਓ। ਮੈਂ ਫੇਰ ਪੰਜਾਬੀਓ ਅਪੀਲ ਕਰਦਾ ਹਾਂ, ਅੱਜ ਸਮਾਂ ਨਾ ਉਡੀਕਿਓ। ਜਿੱਥੇ ਵੀ ਮੋਬਾਈਲ ਜਿਹੜੇ ਸਾਰੇ ਤੁਹਾਡੇ ਕੋਲੇ ਨੇ, ਸਾਡਾ ਸਾਰਾ ਹੀ ਪੱਤਰਕਾਰ ਭਾਈਚਾਰਾ ਵੀ ਖੜਾ ਹੈ, ਆਪਾਂ ਸੋਸ਼ਲ ਮੀਡੀਆ ਤੇ ਸਾਰੇ ਕੰਮ ਕਰਦੇ ਹਾਂ। ਅਪੀਲ ਕਰੋ ਪੰਜਾਬ ਨੂੰ, ਹਰਿਆਣੇ ਨੂੰ, ਜਿਹੜੇ ਅਸੀਂ ਬਾਰਡਰਾਂ ਤੇ ਬੈਠੇ ਹਾਂ, ਤੇ ਨਾਲ ਉਹ ਪਿੰਡਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੇ ਪੁਲਿਸ ਭੇਜੀ ਆ। ਤਾਂ ਇਹਦਾ ਮੁਕਾਬਲਾ ਕਰਨ ਲਈ ਕਿਉਂ ਅਖੀਰ ਦੇ ਵਿੱਚ ਜਿਹੜੀਆਂ ਮੂਵਮੈਂਟਾਂ ਉੱਠਦੀਆਂ ਨੇ, ਹਮੇਸ਼ਾ ਪੁਲਿਸ ਚੱਕ ਕੇ ਲੈ ਜਾਂਦੀ ਹੈ, ਫਿਰ ਹਸਪਤਾਲਾਂ ਦੇ ਵਿੱਚ ਜਿਹੜੇ ਗਲੂਕੋਸ਼ ਲਾ ਕੇ ਉਹਨਾਂ ਦੀ ਮੌਤ ਹੁੰਦੀ ਹੈ, ਉਹ ਜਨਤਕ ਮੌਤ ਨਹੀਂ ਹੁੰਦੀ।